ਸੱਤਾ ਦੇ ਸਮੁੰਦਰ ਵਿੱਚ ਕਈ ਸਾਲਾਂ ਤੋਂ ਡਿੱਕ ਡੋਲੇ ਖਾਂਦੀ ਸ਼੍ਰੋਮਣੀ ਅਕਾਲੀ ਦਲ ਦੀ ਬੇੜੀ ਨੂੰ ਕੁਦਰਤ ਸੰਭਲਣ ਦਾ ਮੌਕਾ ਦੇ ਰਹੀ ਹੈ। ਰੁੱਸੇ ਅਤੇ ਗੁੱਸੇ ਹੋਏ ਅਕਾਲੀ ਲੀਡਰਾਂ ਦੇ ਮੁੜ ਸਿਰ ਜੋੜਨ ਦੇ ਆਸਾਰ ਬਣ ਰਹੇ ਨੇ। ਸ਼੍ਰੀ akal takht sahib ਤੋਂ ਲੱਗੀ ਸੇਵਾ ਰੂਪੀ ਸਜ਼ਾ ਪੂਰੀ ਕਰਨ ਤੋਂ ਬਾਅਦ ਬਜ਼ੁਰਗ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦਾ ਸਿਆਸਤ ਤੋਂ ਸੰਨਿਆਸ ਲੈਣ ਦਾ ਐਲਾਨ ਬਹੁਤ ਅਹਿਮ ਹੈ। ਸੇਵਾ ਦੌਰਾਨ ਅੱਜ ਉਹਨਾਂ ਜੋ ਗੱਲਾਂ ਕਹੀਆਂ ਉਹ ਸ਼੍ਰੋਮਣੀ ਅਕਾਲੀ ਦਲ ਲਈ ਲਾਹੇਵੰਦ ਸਾਬਤ ਹੋਣਗੀਆਂ। ਇਸੇ ਤਰ੍ਹਾਂ ਸਾਬਕਾ ਮੰਤਰੀ ਅਤੇ ਸ਼੍ਰੋਮਣੀ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਵੀ ਹਾਂ ਪੱਖੀ ਹੁੰਗਾਰਾ ਭਰਿਆ ਹੈ। ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਐਚ ਐਸ ਫੂਲਕਾ ਨੇ ਤਾਂ akali dal ਵਿੱਚ ਸ਼ਾਮਲ ਹੋਣ ਦੀ ਇੱਛਾ ਪ੍ਰਗਟਾ ਕੇ ਗੱਲ ਹੀ ਸਿਰੇ ਲਾ ਦਿੱਤੀ ਹੈ। akali dal ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ ਸੋਹਣ ਸਿੰਘ ਠੰਡਲ ਨੇ ਵੀ ਅੱਜ ਘਰ ਵਾਪਸੀ ਦੀ ਇੱਛਾ ਜ਼ਾਹਿਰ ਕੀਤੀ ਹੈ। ਸ਼੍ਰੀ akal takht sahib ਨੇ ਵੀ ਅਕਾਲੀ ਲੀਡਰਸ਼ਿਪ ਸਣੇ sukhbir singh badal ਵੱਲੋਂ ਦਿੱਤੇ ਅਸਤੀਫੇ ਉੱਤੇ ਫੈਸਲਾ ਲੈਣ ਦਾ ਸਮਾਂ ਵੀਹ ਦਿਨ ਵਧਾ ਦਿੱਤਾ ਹੈ। ਇਹ ਸਭ ਸੰਕੇਤ ਸ਼੍ਰੋਮਣੀ ਅਕਾਲੀ ਦਲ ਉੱਤੇ ਕੁਦਰਤ ਮਿਹਰਬਾਨ ਹੋਣ ਦੇ ਹੀ ਨੇ। ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਹੇਠ ਜੇ ਸਾਰੇ ਧੜੇ ਇਕੱਠੇ ਹੁੰਦੇ ਨੇ ਤਾਂ ਸੌ ਸਾਲ ਤੋਂ ਵਧੇਰੇ ਪੁਰਾਣੀ ਖੇਤਰੀ ਪਾਰਟੀ ਦੇ ਉਭਾਰ ਦੀ ਸੰਭਾਵਨਾ ਬਣਦੀ ਹੈ। ਹੁਣ ਤੱਕ ਹਰੇਕ ਫੈਸਲਾ ਸ਼੍ਰੋਮਣੀ ਅਕਾਲੀ ਦਲ ਲਈ ਪੁੱਠਾ ਹੀ ਪੈਂਦਾ ਰਿਹਾ, ਸਗੋਂ ਮਹਿੰਗਾ ਹੀ ਸਾਬਤ ਹੁੰਦਾ ਰਿਹਾ। ਪਰ ਜਿਵੇਂ ਹੀ ਸ਼੍ਰੋਮਣੀ ਅਕਾਲੀ ਦਲ, ਇਸ ਦੇ ਲੀਡਰਾਂ ਅਤੇ sukhbir singh badal ਨੇ ਸ਼੍ਰੀ akal takht sahib ਦੇ ਸਨਮੁਖ ਹਾਜ਼ਰ ਹੋ ਕੇ ਹੋਈਆਂ ਭੁੱਲਾਂ ਅਤੇ ਬੱਜਰ ਗਲਤੀਆਂ ਝੋਲੀ ਪਵਾਈਆਂ, ਸ਼੍ਰੀ akal takht sahib ਤੋਂ ਲੱਗੀ ਸੇਵਾ ਸਜ਼ਾ ਪੂਰੀ ਕਰਨੀ ਸ਼ੁਰੂ ਕੀਤੀ ਤਾਂ ਲੱਗਦਾ ਦਿਨ ਫਿਰਨੇ ਸ਼ੁਰੂ ਹੋਏ ਨੇ। ਇਸ ਵਿੱਚ ਪਹਿਲਾ ਅਤੇ ਵੱਡਾ ਸੰਕੇਤ ਪ੍ਰਧਾਨਗੀ ਤੋਂ ਅਸਤੀਫਾ ਦੇ ਚੁੱਕੇ sukhbir singh badal ਉੱਤੇ ਗੋਲੀ ਚੱਲਣ ਦੇ ਬਾਵਜੂਦ ਬਚਾਅ ਹੋਣਾ ਹੈ। ਇਸ ਘਟਨਾ ਨੇ akali dal ਅਤੇ ਆਮ ਲੋਕਾਂ ਦੀ ਸੋਚ ਉੱਤੇ ਸੱਟ ਮਾਰੀ ਹੈ। ਇਸ ਮਗਰੋਂ ਇੱਕ ਤੋਂ ਬਾਅਦ ਇੱਕ shiromani akali dal ਨੂੰ ਮੁੜ ਪੈਰਾਂ ਸਿਰ ਕਰਨ ਵਾਲੇ ਸੰਕੇਤ ਨਜ਼ਰ ਆਉਣੇ ਸ਼ੁਰੂ ਹੋਏ ਨੇ। ਇਹ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਹੱਥ ਵੱਸ ਹੈ ਕਿ ਉਹ ਕੁਦਰਤ ਵੱਲੋਂ ਮਿਲੇ ਮੌਕੇ ਨੂੰ ਕਿਸ ਤਰ੍ਹਾਂ ਲੈਂਦੇ ਨੇ। ਜੇਕਰ ਪਿਛਲੀਆਂ ਭੁੱਲਾਂ ਤੋਂ ਸਬਕ ਲੈ ਕੇ ਅਕਾਲੀ ਸਹੀ ਰਸਤਾ ਅਖਤਿਆਰ ਕਰਦੇ ਨੇ ਅਤੇ singh ਸਾਹਿਬਾਨ ਦੇ ਆਦੇਸ਼ਾਂ ਮੁਤਾਬਕ ਸਮੁੱਚਾ ਢਾਂਚਾ ਭੰਗ ਕਰਕੇ ਸਭ ਕੁਝ ਨੇਕ ਨੀਤੀ ਨਾਲ ਨਵੇਂ ਸਿਰੇ ਤੋਂ ਸ਼ੁਰੂ ਹੁੰਦਾ ਹੈ ਤਾਂ ਲਾਜ਼ਮੀ ਲੋਕਾਂ ਦਾ ਸਮਰਥਨ ਮਿਲੇਗਾ। ਇਹ ਜ਼ਿੰਮਾ ਸਾਰੇ ਅਕਾਲੀ ਆਗੂਆਂ ਅਤੇ ਸਾਰੇ ਧੜਿਆਂ ਦੇ ਸਿਰ ਉੱਤੇ ਹੈ। ਨਾ ਸੰਭਲਣ ਅਤੇ ਨਾ ਸਬਕ ਲੈਣ ਉੱਤੇ ਨੁਕਸਾਨ ਇਹਨਾਂ ਸਾਰਿਆਂ ਦਾ ਹੋਣਾ ਹੈ। ਕਈ ਤਾਂ ਫਿਰ ਇਤਿਹਾਸ ਹੀ ਬਣ ਕੇ ਰਹਿ ਜਾਣਗੇ। ਇਹ ਗੱਲ ਯਾਦ ਰੱਖਣੀ ਹੋਏਗੀ ਕਿ ਅਜਿਹੇ ਮੌਕੇ ਬਾਰ-ਬਾਰ ਨਹੀਂ ਮਿਲਦੇ ਹੁੰਦੇ। ਅੱਜ ਦੀ ਵੀਡੀਓ ਵਿੱਚ ਇਸੇ ਬਾਰੇ ਗੱਲ ਕਰਨੀ ਹੈ। ਇਹ ਵੀ ਚਰਚਾ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਅਤੇ ਬਣਤਰ ਕਿਹੋ ਜਿਹੀ ਹੋਏਗੀ। punjab ਅਤੇ ਪੰਥ ਦੇ ਹਿੱਤਾਂ ਦੀ ਪੈਰਵੀ ਕਰਨ ਵਾਲੀ ਇਸ ਖੇਤਰੀ ਪਾਰਟੀ ਨੂੰ ਅਜਿਹਾ ਕੀ ਕਰਨਾ ਹੋਏਗਾ ਜੋ ਲੋਕ ਮੁੜ ਇਸ ਦਾ ਸਾਥ ਦੇਣ ਲੱਗ ਪੈਣ।
ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਜ ਵਾਲੇ ਫੈਸਲੇ ਤੋਂ ਸ਼ੁਰੂ ਕਰਦੇ ਹਾਂ। jathedar giani ਰਘਵੀਰ singh ਨੇ ਅਕਾਲੀ ਲੀਡਰਸ਼ਿਪ ਸਮੇਤ sukhbir singh badal ਵੱਲੋਂ ਦਿੱਤੇ ਅਸਤੀਫੇ ਉੱਤੇ ਫੈਸਲਾ ਲੈਣ ਵਾਸਤੇ akali dal ਨੂੰ ਦਿੱਤੇ ਅਲਟੀਮੇਟਮ ਵਿੱਚ ਵੀਹ ਦਿਨ ਦਾ ਵਾਧਾ ਕਰ ਦਿੱਤਾ ਹੈ। singh ਸਾਹਿਬਾਨ ਨੇ ਅਕਾਲੀ ਲੀਡਰਸ਼ਿਪ ਨੂੰ ਸਜ਼ਾ ਸੁਣਾਈ ਸੀ ਤਾਂ ਉਸ ਸਮੇਂ jathedar giani ਰਘਵੀਰ singh ਨੇ ਤਿੰਨ ਦਿਨਾਂ ਅੰਦਰ ਅਸਤੀਫਿਆਂ ਉੱਤੇ ਫੈਸਲਾ ਲੈਣ ਵਾਸਤੇ ਆਖਿਆ ਸੀ, ਪਰ ਹੁਣ jathedar giani ਰਘਵੀਰ singh ਨੇ ਇਸ ਵਿੱਚ ਵਾਧਾ ਕਰਕੇ ਵੀਹ ਦਿਨ ਦਾ ਹੋਰ ਸਮਾਂ ਦੇ ਦਿੱਤਾ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਤਨਖਾਹ ਦੇ ਤਹਿਤ ਦੂਸਰੇ ਦਿਨ ਸੇਵਾ ਨਿਭਾਉਣ ਲਈ ਪਹੁੰਚੇ ਸੁਖਦੇਵ ਸਿੰਘ ਢੀਂਡਸਾ ਨੇ ਆਖਿਆ ਕਿ ਉਹ ਕੱਲ੍ਹ ਵਾਲੇ ਬਿਆਨ ਉੱਤੇ ਕਾਇਮ ਨੇ, ਪਰ ਉਹਨਾਂ ਨਾਲ ਹੀ ਇੱਕ ਨਵਾਂ ਐਲਾਨ ਵੀ ਕਰ ਦਿੱਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੇਵਾ ਮੁਕੰਮਲ ਹੋਣ ਉਪਰੰਤ ਉਹ ਸਰਗਰਮ ਸਿਆਸਤ ਤੋਂ ਕਿਨਾਰਾ ਕਰ ਲੈਣਗੇ। ਬਜ਼ੁਰਗ ਅਕਾਲੀ ਆਗੂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੇ ਆਪਣੇ ਪਿਤਾ ਦੇ ਬਿਆਨ ਨੂੰ ਤੋੜ ਮਰੋੜ ਕੇ ਮੀਡੀਆ ਵੱਲੋਂ ਪੇਸ਼ ਕਰਨ ਦੀ ਗੱਲ ਕਹੀ ਹੈ, ਪਰ ਸੁਖਦੇਵ ਸਿੰਘ ਢੀਂਡਸਾ ਨੇ ਇਸ ਤੋਂ ਕਿਨਾਰਾ ਕਰਦਿਆਂ ਵਿਧਾਨਕ ਤੌਰ ਉੱਤੇ ਇਸ ਉੱਤੇ ਖੜਨ ਦੀ ਗੱਲ ਦੁਹਰਾਈ ਹੈ। ਉਹਨਾਂ ਆਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ ਵੱਲੋਂ ਕੀਤੀ ਜਾਣ ਵਾਲੀ ਭਰਤੀ ਮਗਰੋਂ ਜਿਸ ਨੂੰ ਵੀ ਪ੍ਰਧਾਨ ਚੁਣਿਆ ਜਾਂਦਾ ਹੈ, ਉਹ ਵਿਧਾਨਕ ਤੌਰ ਉੱਤੇ ਹਰ ਇੱਕ ਨੂੰ ਮਨਜ਼ੂਰ ਹੋਏਗਾ।
ਮੰਨ ਲਓ ਵੀ sukhbir badal ਨੂੰ ਦੁਬਾਰਾ ਜਿਹੜਾ ਚੁਣ ਲਿਆ ਜਾਂਦਾ, ਫਿਰ ਉਹਦੀ ਐਕਸੈਪਟੈਂਸ ਹੋਏਗੀ?
ਉਹ ਨਹੀਂ, ਉਹ ਉਹ ਕਿਉਂ ਨਹੀਂ ਹੋਏਗੀ ਜੀ? ਜਦੋਂ ਕੋਈ ਚੁਣਿਆ ਗਿਆ ਉਹਦੀ ਹੋਏਗੀ। ਗੱਲ ਤਾਂ ਇਹ ਵੀ ਚੁਣਿਆ ਜਾਵੇ ਨਵੀਂ ਜ- ਨਵੀਂ ਜਿਹੜੀ ਹੈਗੀ, ਤੇ ਅਸੀਂ ਤਾਂ ਚਾਹੁੰਦੇ ਕਿ ਨਵੀਂ ਜਨਰੇਸ਼ਨ ਦੇ ਹੱਥ 'ਚ ਆਵੇ।
ਸ਼੍ਰੋਮਣੀ ਕਮੇਟੀ ਦੀ ਸਾਬਕਾ ਪ੍ਰਧਾਨ ਅਤੇ ਸਾਬਕਾ ਕੈਬਨਿਟ ਮੰਤਰੀ ਬੀਬੀ ਜਗੀਰ ਕੌਰ ਨੇ ਵੀ ਇਸੇ ਤਰ੍ਹਾਂ ਦੀ ਗੱਲ ਆਖੀ ਹੈ। ਜਦੋਂ ਉਹਨਾਂ ਨੂੰ ਸੁਖਦੇਵ ਸਿੰਘ ਢੀਂਡਸਾ ਦੇ ਬਿਆਨ ਦੇ ਸੰਦਰਭ ਵਿੱਚ ਪੁੱਛਿਆ ਗਿਆ ਤਾਂ ਬੀਬੀ ਜਗੀਰ ਕੌਰ ਨੇ ਆਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਬਣੀ ਕਮੇਟੀ ਨੂੰ ਪੂਰੀ ਮਾਨਤਾ ਮਿਲੇ, ਫਿਰ ਡਟ ਕੇ ਭਰਤੀ ਹੋਵੇ ਅਤੇ ਜਿਸ ਨੂੰ ਬਹੁਮਤ ਪ੍ਰਧਾਨ ਚੁਣੇਗਾ ਤਾਂ ਉਹ ਵੀ ਉਸ ਨਾਲ ਸਹਿਮਤ ਹੋਣਗੇ। ਉਧਰ ਸੋਹਣ ਸਿੰਘ ਠੰਡਲ ਤਾਂ ਪੂਰੀ ਤਰ੍ਹਾਂ ਖੁੱਲ੍ਹ ਕੇ sukhbir singh badal ਦੇ ਹੱਕ ਵਿੱਚ ਆ ਗਏ। ਉਹਨਾਂ ਆਖਿਆ ਕਿ ਨਿਮਰਤਾ, ਸਹਿਜ ਅਤੇ ਹਲੀਮੀ ਦੀ ਉਦਾਹਰਨ ਪੇਸ਼ ਕਰਕੇ sukhbir singh badal ਨੇ ਸਾਰਿਆਂ ਦਾ ਦਿਲ ਜਿੱਤਿਆ। ਠੰਡਲ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਵਾਪਸੀ ਸੰਬੰਧੀ ਜਲਦ ਫੈਸਲਾ ਲੈਣ ਦੀ ਵੀ ਗੱਲ ਆਖੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਸੇਵਾ ਪੂਰੀ ਕਰਨ ਲਈ ਸਾਬਕਾ ਮੰਤਰੀ ਠੰਡਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪੁੱਜੇ ਹੋਏ ਸਨ। ਠੰਡਲ ਨੇ ਆਖਿਆ ਕਿ ਭਾਜਪਾ ਸਮੇਤ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਇਸ ਗੱਲ ਦੇ ਮੁੱਦਈ ਨੇ ਕਿ punjab ਦੀ ਖੇਤਰੀ ਪਾਰਟੀ akali dal ਮਜ਼ਬੂਤ ਹੋਵੇ। ਇਸ ਤੋਂ ਪਹਿਲਾਂ ਸਿੱਖ ਕਤਲੇਆਮ ਦੇ ਕੇਸ ਲੜਨ ਵਾਲੇ ਅਤੇ ਹਲਕਾ ਦਾਖਾ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਉੱਤੇ ਚੋਣ ਜਿੱਤ ਕੇ ਇੱਕ ਵਾਰ ਵਿਧਾਇਕ ਬਣੇ ਐਡਵੋਕੇਟ ਐਚ ਐਸ ਫੂਲਕਾ ਦੇ ਬਿਆਨ ਨੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬਲ ਬਖਸ਼ਿਆ। ਐਡਵੋਕੇਟ ਫੂਲਕਾ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਦੀ ਇੱਛਾ ਜ਼ਾਹਿਰ ਕੀਤੀ ਹੈ ਅਤੇ ਸਿਆਸਤ ਵਿੱਚ ਵਾਪਸੀ ਦੇ ਸੰਕੇਤ ਦਿੱਤੇ ਨੇ। ਇਹ ਗੱਲ ਵੱਖਰੀ ਹੈ ਕਿ ਆਮ ਆਦਮੀ ਪਾਰਟੀ ਵਿੱਚ ਸੀਨੀਅਰ ਆਗੂ ਵਜੋਂ ਉੱਭਰਨ ਤੋਂ ਬਾਅਦ ਐਚ ਐਸ ਫੂਲਕਾ ਸਿਆਸਤ ਵਿੱਚ ਅਲੱਗ-ਥਲੱਗ ਪੈ ਗਏ ਸਨ। ਅਖੀਰ ਉਹਨਾਂ ਵਿਧਾਇਕ ਵਜੋਂ ਵੀ ਅਸਤੀਫਾ ਦੇ ਦਿੱਤਾ ਅਤੇ ਆਮ ਆਦਮੀ ਪਾਰਟੀ ਦੇ ਨਾਲ-ਨਾਲ ਸਿਆਸਤ ਤੋਂ ਵੀ ਦੂਰੀ ਬਣਾ ਲਈ ਸੀ। ਇਹ ਦੂਰੀ ਕੱਲ੍ਹ ਤੱਕ ਬਣੀ ਹੋਈ ਸੀ ਕਿ ਅਚਾਨਕ ਐਡਵੋਕੇਟ ਫੂਲਕਾ ਨੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਨ ਦੀ ਇੱਛਾ ਜ਼ਾਹਿਰ ਕਰਕੇ ਸਿਆਸਤ ਗਰਮਾ ਦਿੱਤੀ।
Akali Dal में अब नई मेंबरशिप होके नए इलेक्शन हो रहे हैं, नए डेलीगेट बन रहे हैं। ये अब एक बहुत बड़ा चांस है punjab के लिए, जो punjab की अपनी रीजनल पार्टी है, जो punjab के इश्यूज को उठाती है, ये बहुत बड़ा चांस है उसको स्ट्रांग स्ट्रेंथन किया जाए और उस पार्टी को वापस मुड़ खड़ा किया जाए उसी ग्लोरी पे जिस पे वो पहले थी। और punjab को बहुत जरूरत है रीजनल पार्टी की। punjab की अपनी समस्याएं हैं, एक अपनी पिक्यूलर punjab की जो, जो प्रॉब्लम्स हैं वो सिर्फ रीजनल पार्टी ही उनको समझ सकती है और उनका हल निकाल सकती है। तो इसलिए ये एक चांस है कि ये इस रीजनल पार्टी को स्ट्रेंथन किया जाए और ये इसको वापस उसी मकाम पे लाया जाए जिस मकाम पे ये पहले थी। सब punjabi जो चाहते हैं punjab के लिए कुछ करना, punjab की समस्या का हल करना, कि वो सभी आके मेंबर बने और जब ये मेंबरशिप ड्राइव शुरू होगी तो मैं खुद भी मेंबर बनूंगा। जो punjab की रीजनल पार्टी है वही punjab की समस्या का हल निकाल सकती है, क्योंकि जो punjab का बुरा हाल है, बहुत जरूरत है कि हमें अपनी रीजनल पार्टी को स्ट्रेंथन करना चाहिए।
ਉਧਰ ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ ਅਤੇ ਸਾਬਕਾ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ ਮੀਡੀਆ ਉੱਤੇ ਨਜ਼ਲਾ ਝਾੜਿਆ। ਉਹਨਾਂ ਆਖਿਆ ਕਿ ਮੀਡੀਆ ਦੇ ਇੱਕ ਹਿੱਸੇ ਨੇ ਸੁਖਦੇਵ ਸਿੰਘ ਢੀਂਡਸਾ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ।
ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ akal takht sahib ਵੱਲੋਂ ਲ- ਲਜਾਈ ਸਜ਼ਾ ਨੂੰ ਪੂਰਾ ਕਰਨ ਵਾਸਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਪੇਸ਼ ਹੋਏ ਸੀ ਤੇ ਉੱਥੇ ਉਹਨਾਂ ਦੀ ਮੀਡੀਆ ਦੇ ਨਾਲ ਜੋ ਵਾਰਤਾਲਾਪ ਹੋਈ, ਉਹਦੇ ਵਿੱਚ ਇੱਕ ਬਿਆਨ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੇ, ਇਲੈਕਟ੍ਰੋਨਿਕ ਮੀਡੀਆ ਤੇ ਬੜਾ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਇਹ ਪੇਸ਼ ਕੀਤਾ ਜਾ ਰਿਹਾ ਹੈ ਵੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਵੀ ਸਾਨੂੰ sukhbir singh badal ਦੀ ਪ੍ਰਧਾਨਗੀ ਮਨਜ਼ੂਰ ਹੈ। ਇਹ ਬਿਲਕੁਲ ਸਰਾਸਰ ਗਲਤ ਹੈ ਅਤੇ ਸਪਸ਼ਟ ਰੂਪ ਵਿੱਚ ਢੀਂਡਸਾ ਸਾਹਿਬ ਨੇ ਇਹ ਕਿਹਾ ਹੈਗਾ ਕਿ ਜੋ akal takht sahib ਦੇ ਆਦੇਸ਼ ਨੇ, ਉਹਨਾਂ ਮੁਤਾਬਕ sukhbir singh badal ਦੇ ਅਸਤੀਫਾ ਪ੍ਰਵਾਨ ਹੋਣ ਤੋਂ ਬਾਅਦ ਜੋ ਨਵੀਂ ਕਮੇਟੀ ਹੈ ਉਹ ਭਰਤੀ ਦਿੱਤੇ ਆਦੇਸ਼ਾਂ ਮੁਤਾਬਕ ਕਰੇ ਅਤੇ ਸਾਰੀਆਂ ਪੰਥਕ ਧਿਰਾਂ ਨੂੰ ਇਕੱਠਾ ਕਰੇ ਤੇ ਉਦੋਂ ਬਾਅਦ ਜਿਹੜੇ punjab ਦੇ ਲੋਕ akali dal ਦੇ ਵਰਕਰ ਜੋ ਭਰਤੀ ਕਰਨਗੇ, ਉਹਨਾਂ ਵਿੱਚ ਡੈਲੀਗੇਟ ਚੁਣੇ ਜਾਣਗੇ, ਜੋ ਵੀ ਉਹਨਾਂ ਦਾ ਸਹਿਮਤੀ ਨਾਲ ਪ੍ਰਧਾਨ ਬਣੇਗਾ ਉਹ ਪ੍ਰਵਾਨਿਤ ਹੋਏਗਾ। ਤੇ ਨਾਲੇ akal takht sahib ਨੇ ਤਾਂ ਆਪਦੇ ਜੋ ਫੈਸਲਾ ਆਇਆ ਉਹਦੇ ਵਿੱਚ ਤਾਂ ਬੜਾ ਸਪਸ਼ਟ ਹੈ, ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ ਅਖਲਾਕੀ ਤੌਰ ਤੇ ਜਿਹੜਾ akali dal ਦੀ ਅਗਵਾਈ ਕਰਨ ਦੇ ਵਿੱਚ ਅਸਮਰਥ ਰਹੀ ਹੈ ਤੇ ਉਹਨਾਂ ਨੂੰ ਭਵਿੱਖ ਵਿੱਚ ਵੀ ਜਿਹੜਾ ਅਗਵਾਈ ਕਰਨ ਦਾ ਕੋਈ ਹੱਕ ਨਹੀਂ ਹੈ। ਬੜਾ ਉਹਨਾਂ ਨੇ ਜਦ ਸ਼ੁਰੂ ਕੀਤਾ ਬਿਆਨ ਦੇ ਵਿੱਚ ਇਹ ਬੜਾ ਸਪਸ਼ਟ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਿਹੜਾ ਬਿਆਨ ਨੂੰ ਦੇਖਣਾ ਚਾਹੀਦਾ ਤੇ ਜਦ ਕੋਈ ਸਪਸ਼ਟ ਰੂਪ ਚ ਉਹਨੇ ਕਿਹਾ ਵੀ ਜੇ sukhbir singh badal ਨੂੰ ਦੁਬਾਰੇ ਚੁਣਿਆ ਜਾਂਦਾ ਤਾਂ ਸੁਭਾਵਿਕ ਹੈ ਵੀ ਉਹਨੇ ਕਹਿਣਾ ਸੀ ਵੀ ਜੋ ਵੀ ਚੁਣਿਆ ਜਾਂਦਾ ਅਸੀਂ ਪ੍ਰਵਾਨ ਕਰਾਂਗੇ।
ਸ਼੍ਰੋਮਣੀ ਅਕਾਲੀ ਦਲ ਲਈ ਆਉਣ ਵਾਲੇ ਦਿਨ ਬੜੇ ਅਹਿਮ ਨੇ। ਇਹਨਾਂ ਦਿਨਾਂ ਦੌਰਾਨ ਲਏ ਜਾਣ ਵਾਲੇ ਫੈਸਲੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਤੈਅ ਕਰਨਗੇ। ਜਾਂਦੇ ਜਾਂਦੇ ਸੀਨੀਅਰ ਅਕਾਲੀ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਦੇਖੋ ਕਿਵੇਂ ਉਹ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਠੋਕਵਾਂ ਜਵਾਬ ਦੇ ਰਹੇ ਨੇ।
ਜਿਹੜੇ ਬੰਦੀ ਸਿੰਘਾਂ ਨੂੰ ਅਸੀਂ ਕਹਿੰਦੇ ਜਿਹਨਾਂ ਤੀਹ ਤੀਹ ਸਾਲ ਤੋਂ ਵੱਧ ਸਜ਼ਾ ਕੱਟ ਲਈ ਹੈ, ਉਹਨਾਂ ਨੇ ਵੀ ਉਹਨਾਂ ਦੀ ਕੋਈ ਨਿੱਜੀ ਲੜਾਈ ਤਾਂ ਸਰਦਾਰ ਬੇਅੰਤ ਸਿੰਘ ਨਾਲ ਨਹੀਂ ਸੀ। ਜੇ ਸਰਦਾਰ ਰਵਨੀਤ ਸਿੰਘ ਬਿੱਟੂ, ਜਿਹਨੇ ਸਰਦਾਰ ਸੁਖਬੀਰ ਸਿੰਘ badal ਦੇ ਉੱਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੀ ਹੈਗੀ ਹੈ ਮੁੱਖ ਦਵਾਰ ਦੇ ਉੱਤੇ ਆ ਕੇ ਸੇਵਾ ਦੇ ਵਿੱਚ ਬੈਠੇ ਸੇਵਾਦਾਰ ਦੇ ਉੱਤੇ ਹਮਲਾ ਕੀਤਾ, ਉੱਥੇ ਤਾਂ ਬਿੱਟੂ ਜੀ ਇਹ ਕਹਿੰਦੇ ਆ ਕਿ ਇਮੋਸ਼ਨਲ, ਤੇ ਜਿਨ੍ਹਾਂ ਨੇ ਤੀਹ ਤੀਹ ਸਾਲ ਤੋਂ ਵੱਧ ਜਿਹੜੀਆਂ ਫਾਂਸੀ ਦੀਆਂ ਕੋਠੜੀਆਂ ਦੇ ਵਿੱਚ ਗੁਜ਼ਾਰ ਲਏ ਆ, ਉੱਥੇ ਬਿੱਟੂ ਸਾਹਿਬ ਜਦੋਂ ਉਹਨਾਂ ਨੂੰ ਛੱਡਣ ਦਾ ਮੌਕਾ ਹੁੰਦਾ ਤੇ ਛਾਤੀ ਚੌੜੀ ਕਰਕੇ ਖੜ ਜਾਂਦੇ ਆ ਜੀ ਸਾਡੇ ਨਾਲ ਬਹੁਤ ਵੱਡੀ ਬੇਇਨਸਾਫੀ ਹੈ। ਕਿਉਂਕਿ ਇਹ ਦੋਗਲੀ ਨੀਤੀ ਕਿਉਂ ਹੈ ਬਿੱਟੂ ਸਾਹਿਬ? ਪਹਿਲਾਂ ਆਪ ਤਾਂ ਵੱਡਾ ਮਨ ਕਰਨ, ਜਿਹੜੀ ਅਸੀਂ ਮੰਗ ਕਰਦੇ ਕੀ ਚੀਜ਼ ਹੈ, ਰਿਕਾ ਕੀ ਹੈ, ਉਹਦੇ ਬਿੱਟੂ ਜੀ ਜਾ ਕੇ ਤੇ ਪ੍ਰਧਾਨ ਮੰਤਰੀ ਦੇ ਚਰਨਾਂ 'ਚ ਬੈਠ ਜਾਂਦੇ ਆ ਕਿ ਦੇਖੋ ਜੀ ਮੇਰਾ ਦਾਦਾ ਮਾਰਿਆ। ਹਾਲੇ ਸਜ਼ਾ ਉਹਨਾਂ ਨੇ ਤੀਹ ਤੀਹ ਸਾਲ ਤੋਂ ਵੱਧ ਕੱਟ ਲਈ ਹੈ, ਉਦੋਂ ਉਦੋਂ ਕਿਉਂ ਨਹੀਂ ਇਹਨਾਂ ਨੂੰ ਇਦਾਂ ਦੀਆਂ ਚੀਜ਼ਾਂ ਯਾਦ ਆਉਂਦੀਆਂ? ਦੋਗਲੀ ਨੀਤੀ ਨਾ ਅਪਣਾਉਣ, ਪਹਿਲਾਂ ਕੁਝ ਕਰਕੇ ਦਿਖਾਉਣ, ਫਿਰ ਦੂਜੇ ਨੂੰ ਮੱਤਾਂ ਦੇਣ।